ਹਾਂ ਪੁੱਤ, ਦੇ ਆਇਆ ਭੈਣਾਂ ਨੂੰ ਦੀਵਾਲੀ?
ਹਾਂ ਬਾਪੂ, ਦੀਵਾਲੀ ਤਾਂ ਦੇ ਆਇਆ ਮੈਂ।
ਉੱਥੇ ਸਾਰੇ ਠੀਕ ਠਾਕ ਸੀਗੇ?
ਹਾਂ ਹਾਂ, ਠੀਕ ਆ ਬਾਪੂ ਸਾਰੇ।
ਤੇ ਭੱਜ ਕੇ ਨਾ ਹੁਣ ਚਾਹ ਪਾਣੀ ਪੀ ਕੇ ਪੁੱਤ, ਤੇ ਇੱਕ ਹੁਣ ਫਰਜ਼ ਹੋਰ ਨਿਭਾ ਦੇ, ਆਪਦੀ ਭੂਆ ਨੂੰ ਵੀ ਦੇ ਆ ਦੀਵਾਲੀ, ਗਰੀਬਣੀ ਨੂੰ ਵਿਚਾਰੀ ਨੂੰ।
ਹੁਣ ਬਾਪੂ ਸਾਰੇ ਪਾਸੇ ਮੈਂ ਹੀ ਜਾਵਾਂ? ਵੱਡੀ ਭੈਣ ਨੂੰ ਵੀ ਦੀਵਾਲੀ ਮੈਂ ਦੇਵਾਂ, ਛੋਟੀ ਨੂੰ ਵੀ ਮੈਂ ਦੇਵਾਂ। ਆ ਨੀਲਾ ਕੀ ਕਰਦਾ ਰਹਿੰਦਾ? ਸਾਰੀ ਦਿਹਾੜੀ ਲੱਤਾਂ ਮਾਰਦਾ ਫਿਰਦਾ ਹੀ ਰਹਿੰਦਾ। ਉਹਨੂੰ ਕਹਿ ਭੂਆ ਕੋਲੇ ਜਾ ਆਵੇ। ਨਾਲੇ ਮੇਰਾ ਤਾਂ ਪਹਿਲਾਂ ਹੀ ਬਹੁਤ ਖਰਚਾ ਹੋ ਗਿਆ।
ਨੀਲੇ, ਗੱਲ ਸੁਣ ਮੇਰੀ, ਬੈਠ ਇੱਥੇ।
ਹਾਂ ਬਾਪੂ।
ਕੁੜੀਆਂ ਕੋਲੇ ਤਾਂ ਵੱਡਾ ਜਾ ਆਇਆ ਪੁੱਤ, ਤੂੰ ਆਪਦੀ ਭੂਆ ਨੂੰ ਦੀਵਾਲੀ ਦੇ ਆ ਭੱਜ ਕੇ, ਉਹ ਵੀ ਉਡੀਕਦੀ ਹੋਊਗੀ ਗਰੀਬਣੀ।
ਬਾਪੂ, ਮੈਂ ਕੀ ਦੀਵਾਲੀ ਦੇ ਆਵਾਂ? ਮੇਰੇ ਕੋਲੇ ਕੀ ਆ? ਨਾਲੇ ਭੂਆ ਨੂੰ ਦੀਵਾਲੀਆਂ ਦੇਣ ਨੂੰ ਕੀ ਆ? ਪੁੱਤ ਪੋਤਿਆਂ ਵਾਲੀ ਤਾਂ ਹੋਈ ਪਈ ਆ, ਬਥੇਰੀਆਂ ਦੀਵਾਲੀਆਂ ਦੇਤੀਆਂ ਉਹਨੂੰ, ਮੈਥੋਂ ਨਹੀਂ ਜਾਈਦਾਗਾ।
ਭੈਣੇ, ਮਾਫ ਕਰ ਦੀਂ, ਜੇ ਮੇਰੇ ਹੱਡ ਗੋਡੇ ਚੱਲਦੇ ਹੁੰਦੇ ਨਾ ਤੇ ਮੈਂ ਤੇਰੇ ਕੋਲੇ ਦੀਵਾਲੀ ਲੈ ਕੇ ਜ਼ਰੂਰ ਆਉਂਦਾ। ਅੱਜ ਕੱਲ੍ਹ ਦੀ ਔਲਾਦ ਦਾ ਤਾਂ ਤੈਨੂੰ ਪਤਾ ਹੈ, ਕਿਵੇਂ ਨਿਭਦੇ ਆ ਰਿਸ਼ਤੇ ਨਾਤੇ, ਇਹਨਾਂ ਨੂੰ ਕੀ ਪਤਾ। ਮਾਫ ਕਰ ਦੀਂ।